ਪਹਿਲਾਂ ਤਾਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੇਰਾ ਨਾਮ ਸੰਦੀਪ ਸਿੰਘ ਹੈ ਜੀ ਤੇ ਪਿੰਡ ਨਵਾਂਗਾਓ, ਜ਼ਿਲ੍ਹਾ ਸੰਗਰੂਰ, ਤਹਿਸੀਲ।
ਹਾਦਸਾ ਵਾਪਰਿਆ ਤੁਹਾਡੇ ਪਿੰਡ ਦੇ ਵਿੱਚ, ਕੀ ਹਾਦਸਾ ਵਾਪਰਿਆ?
ਹਾਦਸਾ ਜੀ ਰਾਤ ਇਹ ਨਾ ਪਹਿਲਾਂ ਜਿਨ੍ਹਾਂ ਦਾ ਇਹ ਹਰਵੇਲ ਸਿੰਘ ਨੇ, ਸੰਧੂ ਪਰਿਵਾਰ, ਇਹ ਪਹਿਲਾਂ ਸਾਢੇ ਕੁ 11 ਵਜੇ ਤੱਕ ਤਾਂ ਇੱਥੇ ਹੀ ਸਨ ਜੀ। ਉਸ ਤੋਂ ਬਾਅਦ 11:30 ਵਜੇ ਤੋਂ ਬਾਅਦ ਇਹ ਘਰ ਚਲੇ ਗਏ ਨੇ ਜੀ। ਤਕਰੀਬਨ 12, 12:15 ਵਜੇ ਇਹਨਾਂ ਦੇ ਭਣਕ ਲੱਗੀ ਵੀ ਵਾੜੇ ਦੇ ਵਿੱਚ ਕੁੱਤੇ ਸਨ ਜੀ। ਤੇ ਜਦੋਂ ਇਹ ਇੱਕ ਜਣਾ ਆਇਆ ਇੱਥੇ, ਵੇਖਿਆ ਤਾਂ ਕੁੱਤੇ ਕਾਫੀ ਸਨ ਜੀ, 15-20 ਕੁੱਤੇ ਸਨ। ਤੇ ਜਦੋਂ ਇਹ ਜਿਹੜਾ ਨੇੜੇ ਗਿਆ ਪਹਿਲਾਂ ਛਡਾਉਣ ਵਾਸਤੇ, ਉਹਨੂੰ ਗਲ ਪਏ, ਕੁੱਤੇ ਹੀ ਪੈ ਗਏ ਉਹਨੂੰ। ਉਹ ਫਿਰ ਭੱਜ ਕੇ ਘਰ ਗਿਆ ਜੀ। ਘਰ ਜਾ ਕੇ ਦੂਜੀ ਫੈਮਿਲੀ ਦੇ ਮੈਂਬਰਸ ਉਹਨਾਂ ਨੂੰ ਨਾਲ ਲੈ ਕੇ ਆਏ ਨੇ। ਨਾਲ ਲਿਆਉਣ ਤੋਂ ਬਾਅਦ ਇੱਥੇ ਪਹੁੰਚੇ ਨੇ, ਕੁੱਤੇ 10-15 ਸਨ ਜੀ। ਚਲੋ ਇਹਨਾਂ ਕੋਲ ਡਾਂਗਾਂ ਡੂੰਗਾ ਸਨ ਤੇ ਕੁੱਤੇ ਜਿਹੜੇ ਨੇ ਉਹ ਮਤਲਬ ਵੇਖ ਕੇ ਭੱਜ ਗਏ ਜੀ। ਇਹਨਾਂ ਦੇ ਇੱਥੇ ਪੰਜ ਜਾਂ ਸਨ ਜੀ ਛੋਟੇ, ਜਿਨ੍ਹਾਂ ਦੇ ਵਿੱਚੋਂ ਇੱਕ ਤਾਂ ਸਹੀ ਸਲਾਮਤ ਹੈ, ਜਿਹੜੇ ਚਾਰਾਂ ਚੋਂ ਤਿੰਨਾਂ ਦੀ ਤਾਂ ਡੈਥ ਹੋ ਗਈ ਬਿਲਕੁਲ ਹੀ। ਜਿਹੜਾ ਇੱਕ ਏ, ਉਹਦੇ ਵੀ ਆਹ ਸਾਈਡ ਤੇ ਕੱਟ ਏ, ਉਹਦਾ ਪੂਛਲ ਵੱਢ ਗਏ ਨੇ, ਉਹ ਕੱਟੀ ਦਾ ਆਪਰੇਸ਼ਨ ਹੋਇਆ ਤੇ ਬਹੁਤ ਜ਼ਿਆਦਾ ਨੁਕਸਾਨ ਹੋਇਆ। ਪਹਿਲਾਂ ਵੀ ਇਹ ਸਾਡੇ ਮਤਲਬ ਨਾਲ ਪਿੰਡ ਦੇ ਹੱਡੇ ਰੋੜੀ ਹੈ, ਕੋਲ ਸਕੂਲ ਵੀ ਹੈ। ਇੱਕ ਦੋ ਵਾਰ ਪਹਿਲਾਂ ਵੀ ਸਾਡੇ ਜਦੋਂ ਛੁੱਟੀ ਛਾਟੀ ਹੁੰਦੀ ਹੈ ਤੇ ਅਵਾਰਾ ਕੁੱਤੇ ਜਿਹੜੇ ਹੁੰਦੇ ਨੇ ਉਹ ਬੱਚਿਆਂ ਨੂੰ ਪੈਂਦੇ ਨੇ ਤੇ ਸਾਡੇ ਪਿੰਡ ਵਾਸਤੇ ਇੱਕ ਬਹੁਤ ਵੱਡੀ ਮੁਸੀਬਤ ਇਹ ਬਣ ਗਈ ਕੁੱਤਿਆਂ ਦੀ ਖਾਸ ਕਰਕੇ, ਕਿਉਂਕਿ ਜੇ ਕੋਈ ਇਕੱਲਾ ਬੱਚਾ ਵੀ ਗਲੀ ਦੇ ਵਿੱਚੋਂ ਲੰਘਦਾ ਹੈ, ਤਾਂ ਸਾਡੇ ਪਿੰਡ 'ਚ ਘੱਟ ਤੋਂ ਘੱਟ 50-60 ਅਵਾਰਾ ਕੁੱਤੇ ਨੇ। ਉਹ ਜਿੰਨੇ ਵੀ ਵੇਖਦੇ ਨੇ ਉਹ ਉਸੇ ਬੱਚੇ ਨੂੰ ਢਾਹ ਲੈਂਦੇ ਨੇ, ਜਾਂ ਕਿਸੇ ਇਕੱਲਾ ਕੋਈ ਬੰਦਾ ਚੱਲਦਾ ਹੈ ਤਾਂ ਉਹਨੂੰ ਵੀ ਪੈ ਜਾਂਦੇ ਨੇ ਤੇ ਜ਼ਖਮੀ ਕਰਦੇ ਨੇ ਉਹਨਾਂ ਨੂੰ।
ਜੋਗਾ ਸਿੰਘ ਜੀ। ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪ੍ਰਸ਼ਾਸਨ ਤੋਂ ਬੇਨਤੀ ਕਰਦੇ ਹਾਂ ਜੀ, ਪਹਿਲੀ ਗੱਲ ਤਾਂ ਵੇਖੋ ਜੀ, ਰਾਤ ਦਾ ਵਾਕਾ ਹੋਇਆ ਹੈ, ਸਾਡੇ ਕੋਲ ਕੋਈ ਹਾਲੇ ਤੱਕ ਨਹੀਂ ਆਇਆ ਸਰਕਾਰੀ ਮੁਲਾਜ਼ਮ। ਕਿਉਂ ਆਉਣਾ ਚਾਹੀਦਾ ਇਹ, ਖਬਰਾਂ ਪਹੁੰਚ ਗਈਆਂ ਨੇ। ਦੂਜੇ ਨੰਬਰ ਤੇ ਪਰਿਵਾਰ ਕੋਈ ਐਡਾ ਵੱਡਾ ਨਹੀਂ ਹੈਗਾ ਜੇ ਆਪਾਂ ਕੀ ਲੈਣ ਲਾਟ ਹੈ, ਇਹਨਾਂ ਨੂੰ ਸਰਕਾਰ ਕੋਲੋਂ ਮੁਆਵਜ਼ਾ ਦਵਾਇਆ ਜਾਣਾ ਚਾਹੀਦਾ ਹੈ। ਸਰਕਾਰ ਨੂੰ ਆਪ ਹੀ ਚਾਹੀਦਾ ਵੀ ਇੰਨਾ ਨੁਕਸਾਨ ਹੋਇਆ, ਘੱਟ ਤੋਂ ਘੱਟ ਵੀ ਅੱਜ ਜਿਹੜੀ ਇੱਕ ਕੱਟੀ ਹੈ 20-25 ਹਜ਼ਾਰ ਦੀ ਹੈ, ਲੱਖ ਸਵਾ ਲੱਖ ਦਾ ਨੁਕਸਾਨ ਤੇ ਹੈਗਾ। ਅਸੀਂ ਇਹੀ ਪ੍ਰਸ਼ਾਸਨ ਨੂੰ ਆਹੁੰਦੇ ਹਾਂ, ਐਸਐਸਪੀ ਸਾਹਿਬ ਨੇ ਸਾਡੇ ਆਪਣਾ ਮੁਣਕ, ਵੀ ਇਹਨਾਂ ਦਾ ਕੁੱਤਾ ਅਵਾਰਾ ਜਿਹੜੇ ਫਿਰਦੇ ਨੇ, ਇਹਨਾਂ ਦਾ ਕੋਈ ਹੱਲ ਕੀਤਾ ਜਾਵੇ, ਮਾਰਿਆ ਜਾਵੇ ਜਾਂ ਇਹਨਾਂ ਨੂੰ ਨਸਬੰਦੀ ਕਰਕੇ ਲਿਜਾਇਆ ਜਾਵੇ। ਅਵਾਰਾ ਕੁੱਤੀਆਂ ਨੇ, ਉਹਨਾਂ ਦੇ ਮਗਰ ਕੁੱਤੇ ਨੇ 25-30, ਤੇ ਇਹ ਡੰਗਰਾਂ ਨੂੰ ਵੀ ਪੈਂਦੇ ਨੇ ਤੇ ਬੱਚਿਆਂ ਨੂੰ ਵੀ ਪੈਂਦੇ ਨੇ। ਇੱਥੇ ਸਾਡੇ ਇੱਕ ਸਰਪੰਚ ਨੇ ਆਪਣੇ ਮੌਜੂਦਾ, ਉਹਨਾਂ ਦੇ ਬੇਟੇ ਨੂੰ ਵੀ ਪਏ ਨੇ, ਬੜੀ ਮੁਸ਼ਕਲ ਨਾਲ ਬਚਿਆ। ਟਰੈਕਟਰ ਦੇ ਮਗਰ ਜੇ ਨਾ ਚੜ੍ਹਦਾ ਤੇ ਉਹਨੂੰ ਵੀ ਇਹ ਮਾਰਦੇ। ਤੇ ਪ੍ਰਸ਼ਾਸਨ ਤੋਂ ਇਹ ਮੰਗ ਕਰਦੇ ਹਾਂ ਵੀ ਇੱਕ ਦਿਨ ਉਹ ਮੁਆਵਜ਼ਾ ਦਵਾਉਣ ਜਿਹੜਾ ਬਣਦਾ ਹੈ ਤੇ ਅਵਾਰਾ ਕੁੱਤਿਆਂ ਦੇ ਉੱਤੇ ਕਾਬੂ ਕੀਤਾ ਜਾਵੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਰਵੇਲ ਸਿੰਘ ਜੀ, ਪਿੰਡ ਨਵਾਂਗਾਓ ਜੀ, ਜ਼ਿਲ੍ਹਾ ਸੰਗਰੂਰ। ਹਾਦਸਾ ਜੀ, ਅਸੀਂ ਰਾਤ 12 ਕੁ ਵਜੇ ਦੇ ਕਰੀਬ ਬਾਹਰ ਨਿਕਲੇ ਸੀ, ਤਾਂ ਜਦੋਂ ਵੇਖਿਆ ਤੇ ਆਣ ਕੇ 15-20 ਕੁੱਤੇ ਸੀ ਅਵਾਰਾ ਜੀ। ਉਹ ਜਦੋਂ ਆਣ ਕੇ ਦੇਖਿਆ, ਡੰਗਰ ਬਚਾਏ, ਡੰਗਰ ਬਚਾਉਣ ਦੇ ਬਜਾਏ ਜਿਹੜਾ ਉਹਨੂੰ ਬਚਾਉਣ ਲੱਗਾ ਬੱਚਿਆਂ ਨੂੰ ਜੀ, ਉਹ ਕੁੱਤੇ ਉਹਦੇ ਗਲ ਪੈ ਗਏ ਜੀ। ਅਸੀਂ ਇਹ ਮੰਗ ਕਰਨੇ ਵੀ ਇਹਨਾਂ ਦਾ ਕੋਈ ਹੀਲਾ ਕੀਤਾ ਜਾਵੇ, ਪ੍ਰਬੰਧ ਕੀਤਾ ਜਾਵੇ ਜੀ।
ਕਿੰਨੇ ਕੁ ਜਾਨਵਰਾਂ ਦਾ ਨੁਕਸਾਨ ਹੋਇਆ?
ਚਾਰ ਜਾਨਵਰਾਂ ਦਾ ਕਰ ਗਏ ਨੇ ਜੀ।